ਸੋ ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਅਪਡੇਟ ਦੇ ਨਾਲ। ਸੋ ਸਟਾਫ਼ ਸਲੈਕਸ਼ਨ ਕਮਿਸ਼ਨ ਦੇ ਵਿੱਚ ਪੋਸਟ ਆਈਆਂ ਜੀ, CGL ਦੇ ਵਿੱਚ ਜਿਹੜਾ ਟ੍ਰੇਡ ਦੇ ਵਿੱਚ ਪੋਸਟ ਆਈਆਂ, 14582 ਪੋਸਟ ਆਈਆਂ ਨੇ। ਇੱਕ ਵੱਡੇ ਪੱਧਰ 'ਤੇ ਜਿਹੜੀਆਂ ਪੋਸਟ ਆਈਆਂ ਨੇ। ਸੋ ਕਾਮਨ ਗ੍ਰੈਜੂਏਸ਼ਨ ਲੈਵਲ, ਭਾਵ ਤੁਸੀਂ ਗ੍ਰੈਜੂਏਸ਼ਨ ਕੀਤੀ ਹੋਣੀ ਚਾਹੀਦੀ ਤੁਹਾਡੀ, ਉਹ ਕਿਸੇ ਵੀ ਸਟਰੀਮ ਦੇ ਵਿੱਚ ਹੋ ਸਕਦੀ ਹੈ। ਉਮਰ ਹੱਦ ਦੀ ਜੇਕਰ ਗੱਲ ਕਰ ਲਈਏ ਤਾਂ ਦੋਸਤੋ, ਉਮਰ ਹੱਦ 18 ਤੋਂ ਲੈ ਕੇ 30 ਸਾਲ ਤੱਕ ਜਿਹੜੀ ਉਹ ਰੱਖੀ ਗਈ ਹੈ। ਰਿਜ਼ਰਵੇਸ਼ਨ ਕੈਟਾਗਰੀ ਵਾਸਤੇ ਛੂਟ ਹੋ ਸਕਦੀ ਹੈ। ਦੇਖੋ, ਬਾਕੀ ਇਹਦੀਆਂ ਗਾਈਡਲਾਈਨ ਤੁਸੀਂ ਉੱਥੇ ਜਾ ਕੇ ਇਹਨਾਂ ਸਾਈਟ 'ਤੇ ਜਾ ਕੇ ਪੜ੍ਹ ਸਕਦੇ ਹੋ, ਕਿਉਂਕਿ ਜ਼ਿਆਦਾ ਜਾਣਕਾਰੀ ਲਈ ਤੁਸੀਂ ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਲੰਬੀਆਂ ਵੀਡੀਓਜ਼ ਜਿਹੜੀਆਂ ਤੇ ਹਰ ਤਰ੍ਹਾਂ ਦੀ ਜਾਣਕਾਰੀ ਉੱਥੇ ਤੁਹਾਨੂੰ ਅਵੇਲੇਬਲ ਹੁੰਦੀ ਹੈ। ਲਾਸਟ ਮਿਤੀ ਦੀ ਜੇਕਰ ਗੱਲ ਕਰ ਲਈਏ ਤਾਂ 4 ਜੁਲਾਈ 2025, ਭਾਵ 4 ਜੁਲਾਈ ਤੱਕ ਤੁਸੀਂ ਜਿਹੜਾ ਅਪਲਾਈ ਕਰ ਸਕਦੇ ਹੋ। ਫੀਸ ਦੀ ਜੇਕਰ ਗੱਲ ਦੋਸਤੋ ਤਾਂ ਫੀਸ ਜਨਰਲ ਵਾਸਤੇ 100 ਰੁਪਈਆ, SC ਵਾਸਤੇ ਤੇ ਕੁੜੀਆਂ ਵਾਸਤੇ ਜਿਹੜੀ ਉਹ ਕੋਈ ਫੀਸ ਨਹੀਂ ਰੱਖੀ ਗਈ, ਠੀਕ ਹੈ ਜੀ। ਸੋ ਕਿਰਪਾ ਕਰਕੇ ਇਸ ਵੀਡੀਓ ਨੂੰ ਉਹਨਾਂ ਭੈਣ ਭਰਾਵਾਂ ਨਾਲ ਜ਼ਰੂਰ ਸਾਂਝਾ ਕਰਿਓ ਜਿਹੜੇ ਅਜੇ ਜੋਬ ਦੀ ਤਲਾਸ਼ ਦੇ ਵਿੱਚ ਨੇ। ਸੋ ਹਰ ਤਰ੍ਹਾਂ ਦਾ ਕੁਝ ਨਵਾਂ ਸਿੱਖਣ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਇੱਕ ਪਿਆਰਾ ਜਿਹਾ ਲਾਈਕ ਕਮੈਂਟ ਜ਼ਰੂਰ ਕਰਿਓ। ਧੰਨਵਾਦ।